ਉਹ ਘੋੜਿਆਂ ਵਾਸਤੇ ਭਾਈ ਗੋਦੜੀਆ ਦਾਣਾ ਪੀਂਹਦਾ ਹੁੰਦਾ ਸੀ। ਮਾਣ ਨਹੀਂ ਕਰਦੇ ਸੀ ਸਾਧੂ ਸੰਤ, ਐਵੇਂ ਬੰਦੇ ਆਮ ਬੰਦਿਆਂ ਦੇ ਵਾਂਗੂ ਬੰਦਿਆਂ 'ਚ ਫਿਰੀ ਜਾਂਦੇ ਸੀ, ਹੁੰਦੇ ਸੀ ਕਰਨੀ ਕਮਾਈ ਦੇ ਪੂਰੇ। ਤੇ ਉਸ ਵੇਲੇ ਦਾਣਾ ਪੀਹ ਰਿਹਾ ਤੇ ਇੱਧਰ ਭਾਈ ਗੌਰਾ ਇੱਕ ਨੌਕਰ ਨੂੰ, ਇੱਕ ਫੌਜੀ ਨੂੰ ਕੁੱਟ ਰਿਹਾ। ਇਹਨੇ ਜਦ ਦੇਖਿਆ ਵੀ ਜ਼ਿਆਦਾ ਹੀ ਕੁੱਟੀ ਜਾਂਦਾ, ਕਹਿੰਦਾ ਕਿਉਂ ਆਫਰਿਆ, ਕਿਉਂ ਕਹਿੰਦਾ ਕੁੱਟਦਾ? ਕਹਿੰਦਾ ਤੈਂ ਕੀ ਲੈਣਾ? ਕਹਿੰਦਾ ਤੂੰ ਆਪਣਾ ਦਾਣਾ ਪੀਣ ਦਾ ਕੰਮ ਕਰ, ਇਹ ਰਾਜ ਭਾਗ ਦਾ ਕੰਮ ਹੈ। ਭਾਈ ਗੋਦੜੀਆ ਕਹਿਣ ਲੱਗਿਆ ਬੜਾ ਆਫਰਿਆ ਤੂੰ, ਕਹਿੰਦਾ ਤੂੰ ਆਪਣਾ ਕੰਮ ਕਰ। ਆਫਰਿਆ ਕਹਿ ਤਾ ਘਰ, ਜਿਸ ਵਕਤ ਉਹਨੂੰ ਛੱਡ ਕੇ ਘਰ ਗਿਆ, ਪੇਟ ਫੁੱਲ ਗਿਆ, ਗੇੜੇ ਕੱਢਦਾ ਧਰਤੀ ਦੇ ਉੱਤੇ, ਲੋਟ ਬੋੜਨੀਆਂ ਖਾਂਦਾ ਹੈ, ਦਵਾਈਆਂ ਦਿੰਦੇ ਨੇ, ਮੰਗਾਉਂਦੇ ਨੇ, ਕੁਛ ਨਾ ਬਣਿਆ। ਅਖੀਰ ਭਾਈ ਗੋਦੜੀਏ ਕੋਲ ਗਏ, ਕਹਿੰਦੇ ਭਾਈ ਗੋਦੜੀਆ ਬੁਰਾ ਹਾਲ ਹੋ ਗਿਆ ਭਾਈ ਗੌਰੇ ਦਾ, ਉਹਨੂੰ ਤਾਂ ਅਫਰੇਵਾਂ ਹੋ ਗਿਆ। ਐਵੇਂ ਹੀ ਉੱਥੋਂ ਚੱਕ ਕੇ ਇੱਕ ਮਿੱਟੀ ਫੜਾਤੀ ਡਲੀ, ਕਹਿੰਦਾ ਲੈ ਇਹਨੂੰ ਮੂੰਹ 'ਚ ਪਾ ਲੈ, ਰਾਜੀ ਹੋ ਜੂ। ਉਹ ਡਲੀ ਪਾ ਲਈ ਮਾੜੀ ਜਿਹੀ ਮਿੱਟੀ ਦੀ, ਉਹ ਰਾਜੀ ਹੋ ਗਿਆ। ਉਹਨੇ ਕਿਹਾ ਵੀ ਅੱਜ ਤਾਂ ਇਹ ਗੱਲ ਕਹਿਤੀ, ਕੱਲ੍ਹ ਨੂੰ ਕੋਈ ਹੋਰ ਹੀ ਕਹਿ ਦੂ, ਇਹ ਤਾਂ ਬਹੁਤ ਖਤਰਨਾਕ ਗੱਲ ਹੈ। ਕਹਿਣ ਲੱਗੇ, ਸਰੋਪਾ ਦੇ ਕੇ ਘਰ ਨੂੰ ਤੋਰਤਾ। ਕਹਿੰਦੇ ਭਾਈ ਗੋਦੜੀਆ ਜੀ ਹੁਣ ਤੁਸੀਂ ਨਾ ਸੇਵਾ ਕਰਿਆ ਕਰੋ, ਤੁਸੀਂ ਆਪਣੇ ਘਰ ਜਾਓ। ਜਿਸ ਵਕਤ ਘਰ ਆਏ, ਬੱਚੇ ਕਹਿਣ ਲੱਗੇ ਵੀ ਚੰਗਾ ਬੁੜਾ ਆ ਗਿਆ, ਹੁਣ ਕੰਮ ਕਰਾਵਾਂਗੇ। ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਸਾਡਾ ਜਿਹੜਾ ਪਿਤਾ ਹੈ ਇਹ ਕੋਈ ਕਰਨੀ ਕਮਾਈ ਵਾਲਾ, ਉਹ ਤਾਂ ਐਵੇਂ ਹੀ ਸਮਝਦੇ ਨੇ। ਬੱਚਿਆਂ ਨੂੰ ਨਾ ਸ਼ਰਧਾ ਆਏਗੀ ਕਦੇ। ਇੱਥੇ ਤੱਕ ਕਿ ਸਮਰੱਥ ਪੁਰਸ਼ਾਂ ਦੇ, ਗੁਰੂ ਮਹਾਰਾਜ ਦੇ ਬੱਚੇ ਸੀਗੇ, ਕਿੰਨੀ ਕੁ ਸ਼ਰਧਾ ਸੀ। ਗੁਰੂ ਮਹਾਰਾਜ ਸਰੀਰ ਛੱਡਣ ਵਾਸਤੇ ਭਾਈ ਸਧਾਰਨ ਨੂੰ ਭੇਜਦੇ ਆ, ਭਾਈ ਸਧਾਰਨ ਜਾ ਦਰਿਆ ਪਾਰ ਲੰਘ ਜਾ ਤੇ ਡੇਰਾ ਬਾਬਾ ਨਾਨਕ ਤੋਂ ਜਾ ਕੇ ਲక్ష్ਮੀ ਚੰਦ ਨੂੰ ਤੇ ਸ੍ਰੀ ਚੰਦ ਨੂੰ ਕਹੀਂ ਵੀ ਉਹ ਬੁਲਾ ਰਹੇ ਨੇ, ਸਰੀਰ ਛੱਡਣਾ ਉਹਨਾਂ ਨੇ। ਉਹ ਜਾਂਦਾ ਜਾ ਕੇ ਇਸੇ ਤਰ੍ਹਾਂ ਨਾਲ ਬੇਨਤੀ ਕਰਦਾ ਤੇ ਉਹ ਕਹਿੰਦੇ ਹੁਣ ਤਾਂ ਅਸੀਂ ਆਉਂਦੇ ਨਹੀਂ, ਕੱਲ੍ਹ ਨੂੰ ਆਵਾਂਗੇ, ਹੁਣ ਨਹੀਂ ਅਸੀਂ ਆਉਂਦੇ। ਕਹਿੰਦੇ ਐ ਚੰਗਾ ਭਲਾ ਕਿਵੇਂ ਸਰੀਰ ਛੱਡ ਦੂ ਪਿਤਾ ਜੀ। ਇੱਧਰ ਗੁਰੂ ਮਹਾਰਾਜ ਨੇ ਜਾ ਕੇ ਇੱਕ ਪਿੱਪਲ ਦੇ ਥਾਂ ਹੇਠਾਂ ਕਿਹਾ ਇੱਥੇ ਆ ਥੜਾ ਲਿਪ ਦੋ, ਉੱਥੇ ਸਰੀਰ ਛੱਡਤਾ। ਜਦ ਇਹ ਆਏ ਦੇਖਣ ਤਾਂ ਬੇਅੰਤ ਇਕੱਠ ਹੋਇਆ ਹੋਇਆ। ਮਾਤਾ ਕਹਿਣ ਲੱਗੇ, ਮਾਤਾ ਸੁਲੱਖਣੀ ਜੀ ਕਹਿਣ ਲੱਗੇ ਤੁਸੀਂ ਦੇਖੋ ਤੁਹਾਨੂੰ ਸੁਨੇਹਾ ਵੀ ਭੇਜਿਆ, ਤੁਸੀਂ ਆਏ ਨਾ ਕੱਲ੍ਹ। ਕਹਿੰਦੇ ਅਸੀਂ ਕਿਹਾ ਕਿਤੇ ਇੰਨੀ ਛੇਤੀ ਛੱਡ ਦੇਣਗੇ, ਸਾਡਾ ਇੰਤਜ਼ਾਰ ਕਰ ਲੈਣਗੇ। ਕਹਿੰਦੇ ਹੁਣ ਦੱਸੋ। ਉਸ ਵੇਲੇ ਮਾਤਾ ਜੀ ਗਈ, ਜਾ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਖੜੇ ਹੋ ਕੇ ਬੇਨਤੀ ਕਰੀ, ਕਹਿੰਦੀ ਪਾਤਸ਼ਾਹ ਬੱਚੇ ਆਏ ਨੇ ਤੁਹਾਡੇ, ਚੰਗੇ ਨੇ ਮਾੜੇ ਨੇ, ਪਰ ਹੈ ਤਾਂ ਤੁਹਾਡੇ ਹੀ ਨਾ, ਤੁਸੀਂ ਅੱਠ ਪਹਿਰ ਤਾਂ ਹੋਰ ਰਹਿ ਲੈਣਾ ਸੀਗਾ।
ਮਹਾਰਾਜ ਉੱਠ ਕੇ ਬੈਠ ਗਏ। ਕਹਿੰਦੇ ਲੈ 8 ਪਹਿਰ ਤੈਂ ਕਿਹਾ, ਤੈਂ ਕਦੇ ਸਾਡੇ ਤੇ ਸਿਫਾਰਸ਼ ਨਹੀਂ ਪਾਈ, ਜੇ ਤੂੰ 8 ਸਾਲ ਕਹਿੰਦੀ ਅਸੀਂ 8 ਸਾਲ ਰਹਿੰਦੇ। ਚੱਲ ਹੁਣ ਤਾਂ 8 ਪਹਿਰ ਕਿਹਾ, 8 ਪਹਿਰ ਅਸੀਂ ਰਹਾਂਗੇ। ਦਾਤੂ ਜੀ ਤੇ ਦਾਸੂ ਜੀ ਗੁਰੂ ਅੰਗਦ ਸਾਹਿਬ ਦੇ ਬੱਚੇ ਸੀ। ਗੁਰੂ ਅਮਰਦਾਸ ਮਹਾਰਾਜ ਜੀ ਦੇ ਜਾ ਕੇ ਲੱਤ ਮਾਰੀ, ਕਹਿੰਦੇ ਤੈਨੂੰ ਕਿਹਨੇ ਤਖਤ ਤੇ ਬੈਠਣ ਨੂੰ ਕਿਹਾ, ਥੱਲੇ ਸੁੱਟ ਤੇ ਮਾਰ ਕੇ ਲੱਤ। ਧੰਨ ਸੀ ਗੁਰੂ ਅਮਰਦਾਸ ਮਹਾਰਾਜ, ਉੱਠ ਕੇ ਚਰਨ ਫੜ ਲਏ, ਕਹਿੰਦੇ ਮੇਰਾ ਸਰੀਰ ਹੈ ਬੁੱਢਾ, ਕਿਤੇ ਸੱਟ ਤਾਂ ਨਹੀਂ ਲੱਗੀ ਤੁਹਾਡੇ ਕੋਮਲ ਚਰਨ। ਉਹ ਚਰਨ ਦੇ ਉੱਤੇ ਉਸੇ ਵੇਲੇ ਦੋਸ਼ ਹੋ ਗਿਆ, ਕੋਹੜ ਹੋ ਗਿਆ। ਉਹ ਵੀ ਉਹਨਾਂ ਦੀ ਮਿਹਰ ਨਾਲੇ ਫਿਰ ਹਟਿਆ। ਇਸ ਤਰ੍ਹਾਂ ਦੇ ਨਾਲ ਇਹ ਵੀ ਘਰ ਜਾਂਦੇ, ਇਹਨੂੰ ਵਿਚਾਰੇ ਗਰੀਬ ਨੂੰ ਕੌਣ ਪੁੱਛਦਾ ਵੀ ਉੱਥੇ ਫੌਜ ਦਾ ਦਾਣਾ ਪੀਂਦਾ ਹੁੰਦਾ। ਸਰੋਂ ਪੱਟਣ ਦਾ ਮਹੀਨਾ ਸੀਗਾ, ਸਵੇਰੇ ਹੀ ਭੇਜ ਦਿੱਤਾ ਵੀ ਬਾਪੂ ਕਹਿੰਦੇ ਉੱਥੇ ਜਾ ਕੇ ਸਰੋਂ ਪੱਟਿਆ, ਰੇਤੇ ਦਾ ਖੇਤ ਹੈ, ਵੱਢਣੀ ਕੀ ਹੈ, ਜਦੋਂ ਹੀ ਪੱਟਦੀ। ਉਹ ਸਵੇਰ ਦਾ ਗਿਆ ਹੋਇਆ, ਨਾ ਕਿਸੇ ਨੇ ਪਿੱਛੇ ਪਾਣੀ ਨਾ ਕੋਈ ਲੱਸੀ, ਕੁਛ ਪੁੱਛਿਆ ਹੀ ਨਾ, ਕਿਉਂਕਿ ਬੁੜਿਆਂ ਦੀ ਗਿਣਤੀ ਘੱਟ ਹੀ ਹੁੰਦੀ ਆ ਘਰ 'ਚ। ਮੁੰਡਾ ਚਲਿਆ ਜਾਵੇ ਆਪਦਾ, ਨੱਠੇ ਫਿਰਦੇ ਨੇ ਵੀ ਸਵੇਰ ਦਾ ਹੀ ਭੁੱਖਾ ਗਿਆ ਹੋਇਆ, ਬਾਪੂ ਨੂੰ ਕੋਈ ਨਹੀਂ ਪੁੱਛਦਾ। ਉਹਨੇ ਵੀ ਬਾਪੂ ਬਣਨਾ, ਉਹਨੂੰ ਵੀ ਕਿਸੇ ਨੇ ਨਹੀਂ ਪੁੱਛਣਾ, ਗਾਹਾਂ ਦੇ ਨੇ ਵੀ ਬਣਨਾ, ਨਹੀਂ ਪੁੱਛਣਾ। ਇੱਕ ਮਿਸਾਲ ਦੱਸਦੇ ਹੁੰਦੇ ਨੇ ਕਿ ਇੱਕ ਪਰਿਵਾਰ ਦੇ ਵਿੱਚ ਜਦੋਂ ਬਾਪੂ ਬੁੜਾ ਹੋਇਆ ਤਾਂ ਨੂੰਹਾਂ ਕਹਿਣ ਲੱਗੀਆਂ, ਕਹਿੰਦੀ ਇੱਥੇ ਬੈਠਾ ਰਹਿੰਦਾ ਸਾਰਾ ਦਿਨ, ਤੇ ਕਹਿੰਦੀ ਆਲੇ ਦੁਆਲੇ ਮੱਖੀਆਂ ਭਿਣਕੀ ਜਾਂਦੀਆਂ, ਸਾਨੂੰ ਨਹੀਂ ਤੇਰਾ ਪਿਓ ਚੰਗਾ ਲੱਗਦਾ। ਉਹ ਕਹਿੰਦਾ ਮੈਂ ਹੁਣ ਕਿੱਥੇ ਕੱਢਾਂ ਇਹਨੂੰ? ਕਹਿੰਦੇ ਆ ਤੂੜੀ ਵਾਲਾ ਕੋਠਾ ਹੈਗਾ, ਇਹਦੇ ਮੂਹਰੇ ਬਿਠਾ ਦੇ, ਅੰਦਰ ਪੈ ਜਾਇਆ ਕਰੂ, ਨਾਲੇ ਗੁਦਗੁਦਾ ਵਧੀਆ ਤੂੜੀ ਦਾ, ਬਿਸਤਰੇ ਦੀ ਵੀ ਨਹੀਂ ਲੋੜ ਇਹਨੂੰ। ਤੇ ਇੱਕ ਢੋਲਕੀ ਦੇ ਦੇ ਇਹਨੂੰ, ਢੱਡ ਜੀ ਨੇੜੀ ਜੀ, ਇਹ ਖੜਕਾ ਦਿਆ ਕਰੂਗਾ, ਅਸੀਂ ਪਾਣੀ ਫੜਾਇਆ ਕਰਾਂਗੇ। ਇਸੇ ਤਰ੍ਹਾਂ ਨਾਲ ਕਰਿਆ। ਤੇ ਇੱਕ ਦਿਨ ਮੇਲਾ ਸੀ ਉੱਥੇ, ਇਹ ਬੱਚਾ ਚਲਿਆ ਗਿਆ, ਬਾਬੇ ਨੂੰ ਦੇਖਿਆ ਇਹਨੇ, ਕਹਿੰਦਾ ਬਾਬਾ ਢੋਲਕੀ ਪਈ ਆ। ਕਹਿੰਦਾ ਪੁੱਤਰ ਮੈਂ ਜਦ ਮੈਨੂੰ ਭੁੱਖ ਲੱਗਦੀ ਆ, ਪਾਣੀ ਲੱਗਦੀ ਆ, ਫਿਰ ਮੈਂ ਇਹਨੂੰ ਖੜਕਾਉਣ ਲੱਗ ਜਾਂਦਾ, ਫਿਰ ਜਾਂ ਤੇਰੀ ਮਾਤਾ ਜਾਂ ਤੇਰਾ ਪਿਤਾ ਇਹ ਆ ਜਾਂਦਾ, ਕੋਈ ਮੈਨੂੰ ਦੇ ਜਾਂਦੇ ਨੇ ਜਾਂ ਸੁਣ ਸੁਣ ਲੈਂਦੇ ਨੇ, ਮਨ ਦਇਆ ਪੈਂਦੀ। ਉਹ ਪਿਤਾ ਜਾਣ ਲੱਗਿਆ ਤੇ ਉਹਨੂੰ ਕਹਿੰਦਾ, ਆਪਣੇ ਬੇਟੇ ਨੂੰ ਕਹਿੰਦਾ, ਬੇਟਾ ਤੇਰੇ ਵਾਸਤੇ ਮੈਂ ਮੇਲੇ ਚੋਂ ਕੀ ਲੈ ਕੇ ਆਵਾਂ? ਕਹਿੰਦਾ ਬਾਪੂ ਜੀ ਮੈਨੂੰ ਹੋਰ ਤਾਂ ਕੁਝ ਨਹੀਂ ਚਾਹੀਦਾ, ਇੱਕ ਢੋਲਕ ਲਿਆਇਓ ਵਧੀਆ ਜੀ, ਜਿਹਦੀ ਆਵਾਜ਼ ਬੜੀ ਸੋਹਣੀ। ਉਹ ਕਹਿਣ ਲੱਗਿਆ ਤੈਂ ਢੋਲਕ ਕੀ ਕਰਨੀ ਹੈ, ਨਾ ਤੂੰ ਵਜਾਉਣ ਜਾਣੇ ਨਾ ਤੈਨੂੰ ਵਜਾਉਣੀ ਆਵੇ। ਕਹਿੰਦਾ ਉਹ ਮੈਂ ਐ ਕਰਨੀ ਹੈ, ਮੈਂ ਹੁਣ ਹੋ ਜਾਣਾ ਜਵਾਨ, ਤੇ ਬਾਬੇ ਕੋਲ ਤਾਂ ਢੋਲਕ ਮਾੜੀ ਜੀ ਹੈ, ਤੇਰੇ ਕੋਲ ਤਕੜੀ ਚਾਹੀਦੀ ਹੈ। ਮੈਂ ਤੈਨੂੰ ਕਹਿੰਦਾ ਤੈਂ ਵੀ ਫਿਰ ਉੱਥੇ ਹੀ ਬਹਿਣਾ, ਤੂੰ ਵੀ ਢੋਲਕੀ ਵਜਾਇਆ ਕਰੇਂਗਾ, ਉਹਦੀ ਤਾਂ ਆਵਾਜ਼ ਘੱਟ ਸੁਣਦੀ ਹੈ, ਤੇਰੇ ਵਾਲੀ ਦੀ ਸਾਨੂੰ ਛੇਤੀ ਸੁਣ ਜਾਇਆ ਕਰੂ।
ਇਹ ਹਾਲ ਐਵੇਂ ਜਿਵੇਂ ਚੱਲਦਾ ਹੈ ਸੰਸਾਰ ਜਦ ਤੋਂ ਬਣਿਆ। ਸਰਵਣ ਪੁੱਤਰ ਤਾਂ ਥੋੜ੍ਹੇ ਹੀ ਆਏ ਨੇ, ਬਾਕੀ ਤਾਂ ਰੌਲਾ ਰੱਪਾ ਹੀ ਹੈ ਸਾਰਾ, ਐਵੇਂ ਖੱਪੀ ਜਾਂਦੀਆਂ ਮਾਈਆਂ, ਮੇਰੇ ਔਲਾਦ ਨਹੀਂ ਹੋਏ, ਮੇਰੇ ਪੁੱਤਰ ਨਹੀਂ ਹੋਇਆ। ਜਿਨ੍ਹਾਂ ਦੇ ਹੋਏ ਨੇ ਉਹਨਾਂ ਨੂੰ ਪੁੱਛ ਕੇ ਦੇਖ ਲੈ ਕੀ ਹਾਲ ਹੈ। ਕੁੱਟਦੇ ਨੇ ਪੁੱਤਰ, ਦੱਸਦੀਆਂ ਨਹੀਂ ਡਰਦੀਆਂ ਮਾਰੀ। ਸਾਡੇ ਇੱਕ ਉੱਥੇ ਮਾਈ ਆ ਗਈ, ਮੈਂ ਕਿਹਾ ਉਹਦਾ ਹਾਲ ਚਾਲ ਦੱਸਿਆ। ਬੀਬੀ ਜੀ ਕਹਿਣ ਲੱਗੀ ਕੀ ਹਾਲ ਹੈ ਤੇਰਾ, ਚੰਗੀ ਭਲੀ ਵਧੀਆ ਸੋਹਣਾ ਫਾਰਮ। ਕਹਿਣ ਲੱਗੀ ਮੈਨੂੰ ਮੇਰਾ ਮੁੰਡਾ ਰੋਜ਼ ਕੁੱਟਦਾ, ਰੋਜ਼ ਕੁੱਟਦਾ, ਤੇ ਮੇਰੀ ਛਪਰੀ ਪਾ ਦਿੱਤੀ 100 ਗਜ ਹਟਾ ਕੇ। ਇਹ ਕਹਿਣ ਲੱਗੇ ਤੂੰ ਐਂ ਕਰ, ਆਹ ਸਾਡੇ ਕਮਰੇ ਬਣੇ ਹੋਏ ਨੇ ਤੇ ਇਹਦੇ ਵਿੱਚ ਤੂੰ ਰਹਿਣ ਲੱਗ ਜਾ, ਰੋਟੀ ਪਾਣੀ ਇੱਥੇ ਹੈਗੀ ਸਾਰੀ, ਤੂੰ ਇੱਥੇ ਖਾ, ਕਿਉਂ ਕੁੱਟ ਖਾਂਦੀ ਹੈ ਰੋਜ਼? ਕਹਿੰਦੀ ਬੀਬੀ ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਕਹਿੰਦੀ ਮੈਂ ਲੰਘਦੇ ਵੜਦੇ ਨੂੰ ਦੇਖੀ ਜਾਂਦੀ ਹੁੰਦੀ ਹਾਂ ਵੀ ਹੁਣ ਆ ਗਿਆ, ਹੁਣ ਚਲਿਆ ਗਿਆ, ਮੈਂ ਰੋਜ਼ ਕੁੱਟ ਖਾਂਦੀ। ਇਹ ਐਸਾ ਹੀ ਹਿਸਾਬ ਹੈ, ਬੱਚੇ ਨਹੀਂ ਪੁੱਛਿਆ ਕਰਦੇ। ਕੋਈ ਉਹ ਹੈ ਭਾਗਾਂ ਵਾਲਾ ਪਿਓ ਜਿਹਦੀ ਕਦਰ ਬੱਚੇ ਕਰਦੇ ਹੋ। ਕੋਈ ਸਤਯੁਗੀ ਪਰਿਵਾਰ ਹੈ, ਉਹ ਹੈਗੇ ਪਰਿਵਾਰ ਐਸੇ ਬਥੇਰੇ, ਲੇਕਿਨ ਕਲਯੁਗੀ ਪਰਿਵਾਰ ਇਹੋ ਜਿਹੇ ਹੀ ਨੇ, ਨਾ ਮਾਂ ਦੀ ਮੰਨਣ ਨਾ ਪਿਓ ਦੀ ਮੰਨਣ, ਧੱਕਾ ਕਰਨਾ ਹੈ, ਲੜਾਈ ਕਰਨੀ ਹੈ, ਨਸ਼ੇ ਪੀਣੇ ਨੇ, ਨਾ ਪੜ੍ਹਨਾ ਹੈ, ਨਾ ਲਿਖਣਾ ਹੈ, ਨਾ ਕੋਈ ਗੱਲ ਅਕਲ ਦੀ ਕਰਨੀ ਹੈ, ਨਾ ਉਹਨਾਂ ਦੀ ਗੱਲ ਮੰਨਣੀ ਹੈ। ਸੋ ਇਸ ਤਰ੍ਹਾਂ ਦੇ ਬੱਚੇ ਸੀਗੇ, ਉਹਨਾਂ ਨੇ ਭੇਜ ਦਿੱਤਾ। ਸਵੇਰ ਤੋਂ ਨਾ ਜਲ ਭੇਜਿਆ, ਨਾ ਕੋਈ ਲੱਸੀ ਭੇਜੀ, ਨਾ ਪ੍ਰਸ਼ਾਦਾ ਭੇਜਿਆ। 4 ਵੱਜ ਗਏ। ਉਹ ਡੰਡੀ ਦਾ ਖੇਤ ਸੀ, ਡੰਡੀ ਤੋਂ ਲੋਕ ਲੰਘਦੇ ਸੀ ਤੇ ਇਹਨਾਂ ਨੂੰ ਭਾਈ ਗੋਦੜੀਏ ਨੂੰ ਜਾਣਨ ਵਾਲੇ ਕੋਈ ਆ ਗਏ, ਪ੍ਰੇਮੀ ਕਿਸੇ ਪਿੰਡ ਦੇ ਲੰਘੇ ਜਾਂਦੇ ਆ, ਉਹਨਾਂ ਨੇ ਪਛਾਣ ਲਿਆ ਵੀ ਭਾਈ ਸਾਹਿਬ ਤਾਂ ਸਰ੍ਹੋਂ ਪੱਟਣ ਲੱਗੇ ਹੋਏ ਨੇ। ਉਹ ਆ ਕੇ ਕਹਿਣ ਲੱਗੇ, ਆ ਕੇ ਫਤਿਹ ਬੁਲਾਈ, ਚਰਨੀ ਹੱਥ ਲਾਇਆ, ਕਿਉਂਕਿ ਗੁਰਸਿੱਖਾਂ 'ਚ ਇਹ ਰੀਤ ਸੀ, ਉਹ ਉਹਦੇ ਚਰਨੀ ਲਾਉਂਦਾ ਸੀ। ਹੁਣ ਨਿਵ ਨਿਵ ਲਾਗੋਂ ਪਾਏ ਜੀਓ, ਨਿਵ ਨਿਵ ਕੇ ਚਰਨਾਂ ਤੇ ਨਮਸਕਾਰਾਂ ਕਰਨੀਆਂ। ਹੁਣ ਤਾਂ ਅਸੀਂ ਹੋਰੇ ਤਰ੍ਹਾਂ ਦੇ ਹੋ ਗਏ ਵੀ ਨਿਵਣਾ ਤਾਂ ਪਾਪ ਹੀ ਹੈ। ਕਹਿਣ ਲੱਗੇ ਭਾਈ ਸਾਹਿਬ ਤੁਸੀਂ ਇੱਥੇ ਕੀ ਕਰੀ ਜਾਂਦੇ ਹੋ? ਦੀਂਹਦਾ ਤਾਂ ਸੀ ਵੀ ਸਰ੍ਹੋਂ ਪੱਟਦੇ ਨੇ। ਆਦਮੀ ਆਵੇਂ ਪੁੱਛਦਾ ਵੀ ਕੀ ਕਰਦੇ ਹੋ, ਦੀਂਹਦਾ ਹੁੰਦਾ। ਕਈ ਰੁੱਖੇ ਹੁੰਦੇ ਨੇ, ਕਹਿੰਦੇ ਤੇਰੇ ਅੱਖਾਂ ਹੈ ਕਿ ਨਹੀਂ, ਆ ਦੇਖ ਲੈ ਮੈਂ ਕੀ ਕਰਦਾ। ਲੇਕਿਨ ਇਹ ਰਿਵਾਜ ਹੀ ਆ ਪੁੱਛਣ ਦਾ। ਜਦੋਂ ਇਹ ਗੱਲ ਕਹੀ, ਉਹਨਾਂ ਨੇ ਕਹਿਣਾ ਤਾਂ ਸੀ ਵੀ ਸਰ੍ਹੋਂ ਦੀਆਂ ਜੜ੍ਹਾਂ ਪੱਟਦਾ, ਮੂੰਹੋਂ ਨਿਕਲ ਗਿਆ ਘਰਦਿਆਂ ਦੀਆਂ ਜੜ੍ਹਾਂ ਪੱਟਦਾ। ਕਹਿਣਾ ਤਾਂ ਸੀ ਘਰਦਿਆਂ ਦੀ ਸਰ੍ਹੋਂ ਦੀਆਂ ਜੜ੍ਹਾਂ ਪੱਟਦਾ, ਸਰ੍ਹੋਂ ਦੀਆਂ ਜੜ੍ਹਾਂ ਪੱਟਦੇ ਥਾਂ ਤੇ ਘਰਦਿਆਂ ਨਿਕਲ ਗਿਆ, ਘਰਦਿਆਂ ਦੀ ਕਹਿੰਦੇ ਜੜ੍ਹਾਂ ਪੱਟਦਾ।
7 ਦਿਨਾਂ ਦੇ ਅੰਦਰ ਸਾਰਾ ਹੀ ਪਰਿਵਾਰ ਮਰ ਗਿਆ। ਰੋਜ਼ ਮਰਨੇ ਸ਼ੁਰੂ ਹੋ ਗਏ, ਪੋਤੇ ਮਰ ਗਏ, ਪੁੱਤ ਮਰ ਗਏ, ਨੂੰਹਾਂ ਮਰ ਗਈਆਂ, ਇਕੱਲਾ ਹੀ ਰਹਿ ਗਿਆ ਭਾਈ ਗੋਦੜੀਆ। ਹੁਣ ਸਹਿਜ ਸੁਭਾਅ ਬੋਲਿਆ ਹੋਇਆ ਬਿਰਥਾ ਤਾਂ ਜਾਂਦਾ ਨਹੀਂ ਹੈ। ਜੇ ਤਾਂ ਕੋਈ ਬਖਸ਼ਾ ਲੈਂਦਾ, ਹੋ ਸਕਦਾ ਉਹਦਾ ਕੁਛ ਹੋਰ ਬਣਾ ਦਿੰਦੇ ਹੋ। ਉਹਦੇ ਬਾਅਦ ਕਹਿੰਦੇ ਚਲੋ ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਜਾਬੋਂ ਛੁੱਟੀ, ਚੱਲ ਹੁਣ ਨਾਮ ਜਪਾਂਗੇ ਫਿਰ ਤੁਰ ਕੇ। ਉਹ ਜਾਂਦੇ ਜਾਂਦੇ ਕਿਸੇ ਪਿੰਡ ਦੇ ਡੇਰੇ ਠਹਿਰ ਗਏ ਤੇ ਉੱਥੇ ਮਾਈ ਨੇ ਪਛਾਣ ਲਿਆ ਵੀ ਭਾਈ ਗੋਦੜੀਆ ਆ ਗਿਆ। ਕਹਿੰਦੀ ਬਾਬਾ ਜੀ ਦਹੀਂ ਲਿਆਵਾਂ ਖਾਣ ਨੂੰ? ਕਹਿੰਦੇ ਹਾਂ ਲਿਆ। ਮਾਈ ਬਹੁਤ ਪ੍ਰੇਮ ਦੇ ਨਾਲ ਦਹੀਂ ਲੈ ਗਈ, ਜੰਮਿਆ ਹੋਇਆ ਵਧੀਆ ਕੱਟ ਕੱਟ ਕੇ। ਤੇ ਫੇਰ ਉਹਨੇ ਦਹੀਂ ਥੋੜਾ ਸੀ, ਮਨ 'ਚ ਬੇਈਮਾਨੀ ਆ ਗਈ ਵੀ ਕਿਤੇ ਹੋਰ ਨਾ ਮੰਗ ਲਵੇ, ਮਿਰਚਾਂ ਪਾ ਤੀਆਂ, ਲਾਲ ਮਿਰਚਾਂ, ਤੇ ਜਾ ਕੇ ਦੇਤਾ। ਆਪ ਇੱਧਰ ਉੱਧਰ ਹੋ ਗਈ ਤੇ ਬਰਤਨ ਲੈਣ ਜਦ ਗਈ, ਕਹਿੰਦੀ ਬਾਬਾ ਜੀ ਦਹੀਂ ਕਿਹੋ ਜਿਹਾ ਸੀ? ਬਾਬਾ ਜੀ ਕਹਿੰਦੇ ਸੱਪ ਲੜਨੀ ਹੈ। ਕਹਿੰਦੇ ਦਹੀਂ ਤਾਂ ਬਹੁਤ ਵਧੀਆ ਸੀ, ਤਾਂ ਮਿਰਚਾਂ ਪਾਤੀਆਂ, ਸਾਡੀ ਜੀਭ ਹੁਣ ਤਾਈਂ ਜਲੀ ਜਾਂਦੀ ਹੈ। ਘਰ ਆ ਗਈ, ਪਾਥੀਆਂ ਲੈਣ ਗਈ, ਅੰਦਰੇ ਉੱਥੋਂ ਹੀ ਸੱਪ ਨਿਕਲਿਆ, ਡੰਗ ਮਾਰ। ਸੋ ਇਸ ਤਰ੍ਹਾਂ ਦੇ ਨਾਲ ਰਸਨਾ ਦੇ ਉੱਤੇ ਪਰਮੇਸ਼ਰ ਵਸਦਾ ਹੈ। ਜੋ ਕੁਛ ਉਹ ਕਹਿ ਦਿੰਦੇ ਨੇ ਵਾਹਿਗੁਰੂ ਜੀ ਮੰਨ ਲੈਂਦੇ ਨੇ, ਕਿਉਂਕਿ ਇਹ ਭੇਦ ਅਵਸਥਾ ਦੇ ਹੁੰਦੇ ਨੇ। ਮੰਨੇ ਵਾਹਿਗੁਰੂ ਕੀਤਾ ਆਪਣੇ ਸੰਤਾਂ ਦਾ, ਮੰਨੇ ਵਾਹਿਗੁਰੂ ਕੀਤਾ ਆਪਣੇ ਸੰਤਾਂ ਦਾ। ਉਹ ਮੰਨੇ ਵਾਹਿਗੁਰੂ ਕੀਤਾ ਆਪਣੇ ਸੰਤਾਂ ਦਾ, ਮੰਨੇ ਵਾਹਿਗੁਰੂ ਕੀਤਾ ਆਪਣੇ ਸੰਤਾਂ ਦਾ। ਆਪਣੇ ਸੰਤਾਂ ਦਾ ਕੀਤਾ ਆਪਣੇ ਸੰਤਾਂ, ਆਪਣੇ ਸੰਤਾਂ ਦਾ ਕੀਤਾ ਆਪਣੇ ਸੰਤਾਂ ਦਾ।